ਕਹਿੰਦੇ ਹੱਥ ਅੰਬਰਾਂ ਨੂੰ ਲਾਉਣਾ ਗੱਲ ਪੱਥਰ ਤੇ ਲੀਕ ਹੈ, ਹੱਥ ਅੰਬਰਾਂ ਨੂੰ ਲਾਉਣਾ ਗੱਲ ਪੱਥਰ ਤੇ ਲੀਕ ਹੈ, ਰੱਬ ਕਦੋਂ ਭਾਗ ਲਾਵੇ ਸਾਨੂੰ ਸਮੇਂ ਦੀ ਉਡੀਕ।
ਰੋਜ਼ ਵੱਖ-ਵੱਖ ਲੋਕਾਂ ਨੂੰ ਮਿਲਦੇ ਹੋ, ਤੁਹਾਨੂੰ ਕਿੰਨਾ ਕੁ ਲੱਗਦਾ ਕਿ ਨਸ਼ਾ ਉਰੇ ਕਿੰਨਾ ਕੁ ਆ?
ਇਹਦੇ 'ਚ ਕੀ ਹੈ, ਤੁਸੀਂ ਪੰਜਾਬ 'ਚ ਜਾਓ ਉਹ ਕਹਿਣਗੇ ਹਰਿਆਣੇ ਵਾਲੇ ਨਸ਼ਾ ਦੇ ਰਹੇ ਨੇ, ਹਰਿਆਣੇ 'ਚ ਜਾਓ ਕਹਿਣਗੇ ਪੰਜਾਬ ਵਾਲੇ ਨਸ਼ਾ ਦੇ ਰਹੇ।
ਉਹ ਵਿਚਾਰੇ ਮੈਂ ਕਹਿੰਦਾ ਜਿਹੜੀਆਂ ਆਹ ਕਣਕ ਫਸਲਾਂ ਹੀ ਨੇ ਨਾ, ਇਹਨਾਂ 'ਚ ਉਲਝੇ ਰਹਿੰਦੇ ਨੇ, ਭਰਾਵਾ ਕਿੱਥੇ ਇੰਨਾ ਟਾਈਮ ਆ ਵੀ ਹਾਂ ਡੋਡੇ ਬੀਜ ਲਾ, ਫੀਮ ਬੀਜ ਲਾ। ਅੱਜ ਜੇ ਤੁਹਾਡੇ ਪਿੰਡ 'ਚ ਨਸ਼ਾ ਜਾਂ ਤੁਹਾਡੇ ਪਿੰਡ 'ਚ ਗਰੀਬੀ ਆ, ਬੇਰੁਜ਼ਗਾਰੀ ਆ, ਤੁਸੀਂ ਕਿਸੇ ਨੂੰ ਤਾਂ ਕੁਝ ਕਰਨ ਦੇ ਦਿਓ।
ਅਸੀਂ ਹੁਣ ਇਹ ਸਵਾਲ ਉਹੀ ਬੰਦਾ ਪੁੱਛਦਾ ਹੈ ਵੀ ਤੁਸੀਂ ਮੈਨੂੰ ਕੀ ਦੇ ਸਕਦੇ ਹੋ ਤਾਂ ਕਿ ਮੈਂ ਤੁਹਾਡਾ ਕੰਮ ਕਰਾਵਾਂ।
ਬਿਲਕੁਲ ਬਿਲਕੁਲ।
ਹੁਣ ਜੇ ਮੇਰੇ ਕੋਲ ਸਰਪੰਚੀ ਹੈ, ਮੈਂ ਚਾਹੇ ਮੈਂ ਵੈਲ ਐਜੂਕੇਟਿਡ ਨਹੀਂ ਹਾਂ, ਮੈਂ ਅਨਪੜ੍ਹ ਹਾਂ, ਮੈਂ ਨਹੀਂ ਜਾਵਾਂਗਾ ਸਰਪੰਚੀ ਮੇਰੇ ਹੱਥੋਂ ਜਾਵੇ।
ਬਿਲਕੁਲ।
ਪਰ ਮੇਰੇ ਹਿਸਾਬ ਨਾਲ ਇਹ ਹੋਣਾ ਚਾਹੀਦਾ, ਐਜੂਕੇਸ਼ਨ ਸਭ ਤੋਂ ਵੱਡਾ ਪਲੱਸ ਪੁਆਇੰਟ ਹੈ। ਐਜੂਕੇਸ਼ਨ ਹੋਏਗੀ ਨਾ, ਜੇ ਸਾਡਾ ਮੁਖੀਆ ਪੜ੍ਹਿਆ ਲਿਖਿਆ ਹੋਏਗਾ, ਉਹ ਚਾਰ ਚੀਜ਼ਾਂ ਸੋਚੇਗਾ। Education is a plus point, ਇਹ ਹੋਣੀ ਚਾਹੀਦੀ ਹੈ। ਵਿਦਆਊਟ ਐਜੂਕੇਸ਼ਨ ਕੁਛ ਨਹੀਂ ਹੋਣਾ ਚਾਹੀਦਾ। ਪਰ ਮੈਨੂੰ ਇਹ ਲੱਗਦਾ ਕਿ ਗੌਰਮੈਂਟਸ ਵੱਲੋਂ ਕਾਫੀ ਚੀਜ਼ਾਂ ਨੇ ਜੋ ਕਿ ਲੋਕਾਂ ਨੂੰ ਮਿਲਣੀਆਂ ਚਾਹੀਦੀਆਂ ਨੇ, ਪਰ ਲੋਕਾਂ ਨੂੰ ਉਹਦੇ ਬਾਰੇ ਪਤਾ ਨਹੀਂ।
ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ ਦੀਪ ਟਾਕਸ ਦੇ ਨਾਲ। ਜਿਵੇਂ ਕਿ ਅਕਸਰ ਆਪਾਂ ਗੱਲਾਂ ਕਰਦੇ ਹਾਂ, ਦੁਨਿਆਵੀ ਗੱਲਾਂ ਕਰਦੇ ਹਾਂ, ਜਿਸ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਨਸ਼ੇ ਉੱਤੇ, ਬੇਰੁਜ਼ਗਾਰੀ ਉੱਤੇ ਜਾਂ ਅਨਪੜ੍ਹਤਾ ਉੱਤੇ। ਵੱਖ-ਵੱਖ ਪਿੰਡਾਂ 'ਚ ਜਾਂਦੇ ਹਾਂ, ਕਈ ਸੱਜਣਾਂ ਨੂੰ ਉਰੇ ਬੁਲਾਉਂਦੇ ਹਾਂ, ਕਈ ਸੱਜਣਾਂ ਕੋਲ ਅਸੀਂ ਖੁਦ ਵੀ ਜਾਂਦੇ ਹਾਂ। ਇਸੇ ਤਰ੍ਹਾਂ ਸਾਡੇ ਪਰਾਗ ਵੀਰੇ ਹੋਣੀ ਨੇ, ਇਹ ਵਿਚਰਦੇ ਰਹਿੰਦੇ ਨੇ ਲੋਕਾਂ ਦੇ ਵਿੱਚ, ਘਰ ਤੋਂ ਜ਼ਿਆਦਾ I think ਇਹ ਗੱਡੀ 'ਚ ਸਫ਼ਰ ਕੱਢਦੇ ਹੋਏ ਕਰਦੇ ਨੇ, ਤਾਂ ਬਹੁਤ ਚੀਜ਼ਾਂ ਹੁੰਦੀਆਂ ਜਿਹੜੀਆਂ ਸਾਥੋਂ ਜ਼ਿਆਦਾ ਇਹਨਾਂ ਨੂੰ ਪਤਾ ਹੋਣਗੀਆਂ ਲੋਕਾਂ ਦੇ ਵਿੱਚ ਜਾਂ ਦੁਨੀਆ ਦੇ ਵਿੱਚ ਵਿਚਰਦੇ ਹੋਏ। ਪਰਾਗ ਬਾਈ, ਤੁਹਾਨੂੰ ਕਾਫੀ ਟਾਈਮ ਹੋ ਗਿਆ ਇਸ ਟੋਹਾਣੇ ਵਿੱਚ ਆਏ ਜਾਂ ਹਰਿਆਣੇ ਵਿੱਚ ਆਏ ਨੂੰ।
ਜੀ।
ਆਪਾਂ ਇੱਕ ਫਾਊਂਡੇਸ਼ਨ ਪ੍ਰਤੀ ਆਪਾਂ ਇੱਕ ਪ੍ਰਥਾ ਚਲਾਈ ਹੋਈ ਹੈ ਕਿ ਆਪਾਂ ਨਸ਼ੇ ਤੇ ਲੋਕਾਂ ਨੂੰ ਜਾਗਰੂਕ ਕਰਦੇ ਹਾਂ ਜਾਂ ਹੋਰ ਜਿਹੜੇ ਟੌਪਿਕਸ ਨੇ ਜਿਨ੍ਹਾਂ ਪ੍ਰਤੀ ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ ਉਹਨਾਂ ਬਾਰੇ ਦੱਸਦੇ ਹਾਂ।
ਜੀ ਬਿਲਕੁਲ।
ਤੇ ਤੁਹਾਨੂੰ ਕੀ ਲੱਗਦਾ, ਤੁਸੀਂ ਘੁੰਮਦੇ ਰਹਿੰਦੇ ਹੋਗੇ ਆਪਣੇ ਕੰਮਾਂ ਕਾਰਾਂ ਕਰਕੇ, ਰੋਜ਼ ਵੱਖ-ਵੱਖ ਲੋਕਾਂ ਨੂੰ ਮਿਲਦੇ ਹੋ, ਤੁਹਾਨੂੰ ਕਿੰਨਾ ਕੁ ਲੱਗਦਾ ਕਿ ਨਸ਼ਾ ਉਰੇ ਕਿੰਨਾ ਕੁ ਆ? ਲੋਕ ਆਪਣੇ ਪ੍ਰਤੀ ਜਾਂ ਆਪਣੀਆਂ ਜਿਹੜੀਆਂ ਸਰਕਾਰ ਉਹਨਾਂ ਨੂੰ ਸੇਵਾਵਾਂ ਦਿੰਦੀ ਆ ਉਹਨਾਂ ਪ੍ਰਤੀ ਕਿੰਨੇ ਕੁ ਜਾਗਰੂਕ ਨੇ?
ਐਕਚੁਅਲ ਪਤਾ ਕੀ ਹੈ, ਸਭ ਤੋਂ ਪਹਿਲਾਂ ਲੋਕਾਂ ਨੂੰ ਇਹ ਕਹਿਣਾ ਬੰਦ ਕਰਨਾ ਚਾਹੀਦਾ ਮੇਰੇ ਹਿਸਾਬ ਨਾਲ, ਕਿਉਂਕਿ ਆਪਾਂ ਕਈ ਵਾਰੀ ਜਾਂਦੇ ਹਾਂ, ਲੋਕੀ ਪਤਾ ਕੀ ਕਹਿੰਦੇ ਨੇ ਆਲਮੋਸਟ ਵੀ ਤੁਸੀਂ ਆਪ ਵੀ ਕਾਫੀ ਤੁਹਾਨੂੰ ਟਾਈਮ ਹੋ ਗਿਆ ਹੋਣਾ ਹੈ ਨਾ ਇਸੇ ਚੀਜ਼ ਵੀ, ਹਾਂ ਪਤਾ ਲੱਗ ਹੀ ਜਾਂਦਾ ਬੰਦੇ ਨੂੰ।
ਹੂੰ।
ਇਹਦੇ 'ਚ ਕੀ ਹੈ, ਤੁਸੀਂ ਪੰਜਾਬ 'ਚ ਜਾਓ ਉਹ ਕਹਿਣਗੇ ਹਰਿਆਣੇ ਵਾਲੇ ਨਸ਼ਾ ਦੇ ਰਹੇ ਨੇ, ਹਰਿਆਣੇ 'ਚ ਜਾਓ ਕਹਿਣਗੇ ਪੰਜਾਬ ਵਾਲੇ ਨਸ਼ਾ ਦੇ ਰਹੇ ਨੇ।
ਬਿਲਕੁਲ। ਇਹ ਮੇਨ ਚੀਜ਼ ਹੈ।
ਸਭ ਤੋਂ ਪਹਿਲਾਂ ਇਹ ਕਹਿਣਾ ਬੰਦ ਕਰਨਾ ਚਾਹੀਦਾ ਲੋਕਾਂ ਨੂੰ। ਐਕਚੁਅਲ ਦੇ ਵਿੱਚ ਕੀ ਹੈ, ਨਾ ਹਰਿਆਣਾ ਪੰਜਾਬ ਨੂੰ ਨਸ਼ਾ ਦੇ ਰਿਹਾ, ਨਾ ਪੰਜਾਬ ਹਰਿਆਣੇ ਨੂੰ ਦੇ ਰਿਹਾ। ਤੁਸੀਂ ਦੇਖਿਆ ਕਿਧਰੇ ਮਤਲਬ ਕੋਈ ਹਫੀਮ ਦੀ ਖੇਤੀ ਜਾਂ ਕੋਈ ਵੀ ਪੰਜਾਬ 'ਚ ਦੇਖਿਆ ਹੋਵੇ ਵੀ ਕਿਸੇ ਨੇ ਖੇਤ ਵਾਇਆ ਹੋਇਆ ਜਾਂ ਹਰਿਆਣੇ ਦੇਖਿਆ ਹੋਵੇ?
ਪੰਜਾਬ ਜਾਂ ਹਰਿਆਣੇ 'ਚ ਤਾਂ ਇਲੀਗਲ ਹੈ ਸਾਰਾ ਕੁਝ, ਇੱਥੇ ਤਾਂ ਹੈ ਹੀ ਨਹੀਂ।
ਹੈ ਨਹੀਂ ਨਾ। ਤੇ ਫਿਰ ਲੋਕੀ ਕਿਉਂ ਕਹਿ ਰਹੇ ਨੇ ਵੀ ਹਾਂ ਪੰਜਾਬ ਵਾਲੇ ਹਰਿਆਣਾ ਨੂੰ ਦੇ ਰਹੇ, ਹਰਿਆਣੇ ਵਾਲੇ ਪੰਜਾਬ 'ਚ ਦੇ ਰਹੇ ਨੇ? ਆਹ ਕੀ ਗੱਲ ਹੈ?
ਬਿਲਕੁਲ, ਇਹ ਤੁਹਾਡੀ I think ਗੱਲ ਬਹੁਤ ਛੋਟੀ ਆ ਬਟ ਮਤਲਬ ਬਹੁਤ ਵੱਡਾ।
ਮਤਲਬ ਬਹੁਤ ਵੱਡਾ।
ਮੈਂ ਖੁਦ ਜਦੋਂ ਇੰਟਰਵਿਊਜ਼ ਕਰਨ ਜਾਂਦਾ ਨਾ,
ਯਾਨੀ ਕਿ ਪੰਜਾਬ ਵਾਲੇ ਹਰਿਆਣੇ ਵਾਲਿਆਂ ਨੂੰ ਹਰਿਆਣੇ ਤੇ ਐਲੀਗੇਸ਼ਨ ਲਾ ਰਹੇ ਨੇ ਤੇ ਹਰਿਆਣੇ ਵਾਲੇ ਪੰਜਾਬ ਵਾਲਿਆਂ ਤੇ ਐਲੀਗੇਸ਼ਨ ਲਾ ਰਹੇ ਨੇ।
ਹਾਂ ਬਿਲਕੁਲ ਬਿਲਕੁਲ ਪਰਾਗ ਬਾਈ, ਮੈਂ ਖੁਦ ਜਦੋਂ ਇੰਟਰਵਿਊਜ਼ ਕਰਨ ਗਿਆ ਨਾ ਤਾਂ ਕਈ ਜਗ੍ਹਾਵਾਂ ਤੇ, ਮੈਂ ਖੁਦ ਪੰਜਾਬ ਤੋਂ ਬਿਲੋਂਗ ਕਰਦਾ ਨਾ, ਅਸੀਂ ਅਜਿਹੀਆਂ ਚੀਜ਼ਾਂ ਸੁਣਦੇ ਹਾਂ ਕਿ ਯਾਰ ਤੁਹਾਨੂੰ ਇੰਟਰਵਿਊ ਕਰਦੇ ਹਾਂ ਕਿ ਤੁਹਾਨੂੰ ਕੀ ਲੱਗਦਾ ਨਸ਼ਾ ਕਿਵੇਂ ਆਇਆ? आपको पता है जी, बॉर्डर एरिया है, पंजाब से इधर आ जाता है, हमारे कई बच्चे पंजाब जाते हैं वहाँ।
ਬਾਰਡਰ ਤਾਂ ਬੰਦ ਪਏ ਨੇ।
ਯਾਰ ਪੰਜਾਬ 'ਚ ਲੰਗਰ ਲਾਇਆ ਹੋਇਆ ਨਸ਼ਿਆਂ ਦਾ।
ਮੇਰਾ ਤਾਂ ਸਰ ਦੋਨੋਂ ਪਾਸੇ ਕਹਿਣਾ ਹੈ ਕਿ ਯਾਰ ਹਰਿਆਣੇ ਚਲੇ ਜਾਓ, ਉਹ ਕਹਿਣਗੇ ਪੰਜਾਬ ਵਾਲੇ, ਪੰਜਾਬ ਜਾਓ ਕਹਿਣਗੇ ਹਰਿਆਣੇ ਵਾਲੇ, ਫਿਰ ਕਹਿਣਗੇ ਬਾਰਡਰ ਨੇੜੇ। ਬਾਰਡਰ ਤਾਂ ਬੰਦ ਪਿਆ, ਬਾਰਡਰ ਤਾਂ ਪੁਲਿਸ ਵਾਲੇ ਬੈਠੇ ਨੇ,
ਤਾਂ ਕਹਿਣਾ ਕੀ ਚਾਹੁੰਦੇ ਨੇ ਵੀ ਬਾਰਡਰ ਵਿਕਾ ਰਿਹਾ ਨਸ਼ਾ?
ਬਾਰਡਰ 'ਤੇ ਕਰ ਰਹੇ ਨਸ਼ਾ।
ਤੇ ਇਹ 'ਚ ਪੰਜਾਬ ਤੇ ਹਰਿਆਣਾ ਕਿਵੇਂ ਮਾੜਾ ਹੋ ਗਿਆ?
ਜੇ ਤਾਂ ਹਰਿਆਣੇ ਵਾਲੇ ਕਹਿੰਦੇ ਨੇ ਹਾਂਜੀ ਵੀ ਪੰਜਾਬ ਦਾ ਬਾਰਡਰ ਨੇੜੇ ਹੈ, ਵੀ ਪੰਜਾਬ ਤੋਂ ਆ ਜਾਂਦਾ ਨਸ਼ਾ, ਤੇ ਇਨ ਦਾ ਸੈਂਸ ਪੰਜਾਬ ਦੇ ਵਿੱਚ ਲੱਗਿਆ ਹੋਇਆ ਕਿਧਰੇ ਤੁਸੀਂ ਦੇਖਿਆ?
ਗੱਲ ਤਾਂ ਉਹੀ ਹੈ ਨਾ, ਅਸੀਂ ਖੇਤੀਬਾੜੀ ਤੋਂ ਬਿਲੋਂਗ ਕਰਦੇ ਹਾਂ, ਖੇਤੀਬਾੜੀ ਕਰਦੇ ਹਾਂ, ਸਾਡੇ ਨਾਲ ਦੇ ਖੇਤੀ ਕਰਦੇ ਨੇ ਉਹ ਵਿਚਾਰੇ। ਮੈਂ ਕਹਿੰਦਾ ਜਿਹੜੀਆਂ ਆਹ ਕਣਕ ਫਸਲਾਂ ਹੀ ਨੇ ਨਾ, ਇਹਨਾਂ 'ਚ ਉਲਝੇ ਰਹਿੰਦੇ ਨੇ। ਭਰਾਵਾ ਕਿੱਥੇ ਇੰਨਾ ਟਾਈਮ ਆ ਵੀ ਹਾਂ ਡੋਡੇ ਬੀਜ ਲਾ, ਫੀਮ ਬੀਜ ਲਾ।
ਇਹਦੇ 'ਚ ਕੀ ਹੈ, ਪਹਿਲੀ ਗੱਲ ਤਾਂ ਇਲੀਗਲ ਹੈ।
ਬਿਲਕੁਲ ਹੈ।
ਦੂਜੀ ਗੱਲ ਇਹ ਹੈ ਜਾਗਰੂਕਤਾ। ਹੁਣ ਕਈ ਚੀਜ਼ਾਂ ਐਸੀਆਂ ਨੇ, ਚਲੋ ਮੈਂ ਨਾਮ ਨਹੀਂ ਲੈਂਦਾ ਕਿਸੇ ਦਾ ਉਹਦੇ 'ਚ, ਕਈ ਬੰਦੇ ਐਸੇ ਨੇ, ਕਈ ਪਿੰਡ ਵੀ ਐਸੇ ਨੇ ਵਿੱਚ, ਖਾਸ ਤੌਰ ਤੇ ਦੋ ਤਿੰਨ ਪਿੰਡ ਹੈਗੇ ਨੇ, ਚਲੋ ਆਪਾਂ ਚਾਹੇ ਉਹ ਪੰਜਾਬ ਦੇ ਨੇ ਚਾਹੇ ਉਹ ਹਰਿਆਣੇ ਦੇ ਨੇ, ਹੈ ਨਾ, ਦੋਨੋਂ ਪੱਖਾਂ ਦੀ ਗੱਲ ਕਰੀਏ।
ਹੂੰ ਹੂੰ ਹੂੰ
ਹੁਣ ਜੇ ਆਪਾਂ ਦੋਨਾਂ ਦੀ ਗੱਲ ਕਰੀਏ, ਉੱਥੇ ਲੋਕੀ ਜਿਹੜੇ ਉੱਥੇ ਮਤਲਬ ਇਸ ਟਾਈਮ ਆਗੂ ਬੰਦੇ ਨੇ ਨਾ, ਜਿਹੜੇ ਇੱਕ ਲੈਵਲ ਤੇ ਨੇ, ਕਿਸੇ ਪੋਸਟ ਤੇ ਨੇ ਜਾਂ ਕੋਈ ਵੀ ਨੇ, ਚਾਹੇ ਕੋਈ ਸਰਪੰਚ ਹੈ, ਚਾਹੇ ਕੋਈ ਐਮਐਲਏ, ਕੋਈ ਵੀ ਹੈ ਨਾ, ਚਲੋ ਆਪਾਂ ਕਿਉਂ ਕਿਸੇ ਬਾਰੇ ਕੁਝ ਬੋਲੀਏ।
ਜੀ ਜੀ। ਹੂੰ
ਉਹਨਾਂ ਦਾ ਆਪ ਦਾ ਕਹਿਣਾ, ਕਹਿੰਦੇ ਉਹ ਜਿਹੜਾ ਬੰਦਾ ਵੇਚ ਰਿਹਾ ਨਾ, ਉਹਦੇ ਪਿੱਛੇ ਪਾਵਰ ਹੀ ਇੰਨੀ ਹੈ।
ਬਿਲਕੁਲ, ਇਹ ਤਾਂ ਆਪਾਂ ਵੀ ਗਏ ਆ।
ਲੋਕਾਂ ਨੂੰ ਜਾਗਰੂਕਤਾ ਕਰ ਹੀ ਰਹੇ ਆ। ਠੀਕ ਹੈ ਜੀ, ਹੁਣ ਕੀ ਹੈ, ਕੈਂਪ ਲਾ ਲਓ, ਅੱਖਾਂ ਦੇ ਕੈਂਪ ਲੱਗ ਰਹੇ ਨੇ, ਜਿਹੜੇ ਬਲੱਡ ਕੈਂਪ ਨੇ ਉਹ ਲੱਗ ਰਹੇ ਨੇ, ਟੂਰਨਾਮੈਂਟਸ ਹੋ ਰਹੇ ਨੇ, ਕਬੱਡੀ, ਕ੍ਰਿਕਟ, ਇਹ ਉਹ ਸਾਰੀਆਂ ਚੀਜ਼ਾਂ ਐਕਟੀਵਿਟੀਜ਼ ਹੋ ਰਹੀਆਂ ਨੇ, ਜਾਂ ਕਿਸੇ ਨੂੰ ਲੋੜਵੰਦ ਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ, ਜਾਂ ਬੱਚਿਆਂ ਨੂੰ ਬੁੱਕਸ ਜਾਂ ਕਿਸੇ ਚੀਜ਼ ਦੀ ਜ਼ਰੂਰਤ ਹੈ, ਉਹ ਦੇ ਰਹੇ ਨੇ, ਕੰਮ ਹੋ ਰਿਹਾ ਸਾਰਾ।
ਹੂੰ ਤੇ ਬਾਈ ਇਹਨਾਂ ਕੰਮਾਂ ਵਿੱਚੋਂ ਇੱਕ ਸਵਾਲ ਆਉਂਦਾ ਨਾ ਇੱਕ, ਅਸੀਂ ਕਈ ਜਗ੍ਹਾ ਦੇਖੇ ਆ, ਦੇਖੋ ਆਪਾਂ ਜਿਵੇਂ ਬੱਚਿਆਂ ਲਈ ਜਾਂ ਬਲੱਡ ਕੈਂਪ, ਆਈ ਕੈਂਪ ਜਾਂ ਫਿਰ ਕੁਝ ਨਾ ਕੁਝ ਵੰਡਦੇ, ਉਹ ਚੀਜ਼ਾਂ ਫਾਊਂਡੇਸ਼ਨ ਵੱਲੋਂ ਹੁੰਦੀਆਂ।
ਉਹ ਇਹਦੇ ਚੋਂ
ਤਾਂ ਕਈ ਪਾਸਿਓਂ ਨਾ ਇੱਕ ਸਵਾਲ ਆਉਂਦਾ ਜਿਹੜਾ ਬਹੁਤ ਸਾਨੂੰ ਬਹੁਤ ਖਟਕਦਾ, ਯਾਰ ਇਹਦੇ ਵਿੱਚ ਤੁਹਾਡਾ ਕੀ ਸਵਾਰਥ ਆ? ਯਾਰ ਜੇ ਤੁਸੀਂ ਨਹੀਂ ਕੁਝ ਕਰ ਰਹੇ, ਅੱਜ ਜੇ ਤੁਹਾਡੇ ਪਿੰਡ 'ਚ ਨਸ਼ਾ ਜਾਂ ਤੁਹਾਡੇ ਪਿੰਡ 'ਚ ਗਰੀਬੀ ਆ, ਬੇਰੁਜ਼ਗਾਰੀ ਆ, ਤੁਸੀਂ ਕਿਸੇ ਨੂੰ ਤਾਂ ਕੁਝ ਕਰਨ ਦੇ ਦਿਓ।
ਅਸੀਂ ਹੁਣ ਇਹ ਸਵਾਲ ਉਹੀ ਬੰਦਾ ਪੁੱਛਦਾ ਹੈ ਵੀ ਤੁਸੀਂ ਮੈਨੂੰ ਕੀ ਦੇ ਸਕਦੇ ਹੋ ਤਾਂ ਕਿ ਮੈਂ ਤੁਹਾਡਾ ਕੰਮ ਕਰਾਵਾਂ।
ਬਿਲਕੁਲ ਬਿਲਕੁਲ।
ਐਕਚੁਅਲ ਜੇ ਮੰਨੋ ਤੁਸੀਂ ਪਿੰਡ 'ਚ ਜਾ ਕੇ ਕਿਸੇ 50 ਬੱਚਿਆਂ ਨੂੰ ਤੁਸੀਂ ਇੱਕ ਯੂਨੀਫਾਰਮਸ ਦਿਲਵਾਉਣੀ ਹੈ, ਸਮਝੋ।
ਹੂੰ
ਹੁਣ ਤੁਸੀਂ ਯੂਨੀਫਾਰਮ ਵਾਸਤੇ ਕਾਲ ਕਰੋਗੇ ਜੀ, ਅਸੀਂ ਫਲਾਣੀ ਪਿੰਡ 'ਚ ਸਾਡੀ ਟੀਮ ਪਹੁੰਚ ਰਹੀ ਹੈ ਜੀ, ਅਸੀਂ ਯੂਨੀਫਾਰਮਸ ਦੇਣੀਆਂ ਨੇ ਬੱਚਿਆਂ ਨੂੰ, ਤੁਸੀਂ ਵੀ ਜਿਹੜੇ ਅੱਛੇ ਬੱਚੇ ਨੇ, ਜਿਹੜੇ ਪੜ੍ਹਨ ਵਾਲੇ ਨੇ, ਵੀ ਹੁੱਲੜਗਿਰੀ ਨਹੀਂ ਕਰਦੇ, ਜ਼ਿਆਦਾ ਸ਼ਰਾਰਤਾਂ ਨਹੀਂ ਕਰਦੇ, ਵੀ ਪੜ੍ਹਨ 'ਚ ਜਿਨ੍ਹਾਂ ਦਾ, ਕਿਉਂਕਿ ਉਹੀ ਹਾਂ ਅੱਗੇ ਵਧਣਾ ਚਾਹੁੰਦੇ ਨੇ, ਆਪਾਂ ਉਹਨਾਂ ਨੂੰ ਡਰੈਸਿਸ ਦੇਣ ਆ ਰਹੇ ਹਾਂ।
ਹੂੰ ਹੂੰ ਰੁਝਾਨ ਆ ਜੋ ਅੱਗੇ ਵਧਣਾ ਚਾਹੁੰਦੇ ਨੇ।
ਉਹ ਅੱਗੇ ਫਿਰ ਜਿਹੜਾ ਬੰਦਾ ਹੋਏਗਾ ਉਹ ਕਹੇਗਾ ਇਹਦੇ 'ਚ ਤੁਹਾਡਾ ਕੀ ਫਾਇਦਾ ਹੈ?
ਤੁਹਾਡਾ ਮੇਰਾ ਕੀ ਫਾਇਦਾ? ਮੇਨ ਤਾਂ ਇਹ ਹੈ ਨਾ।
ਉਹ ਤਾਂ ਪੈਸੇ ਖਰਚ ਕੇ ਦੇ ਰਹੇ ਆ ਨਾ, ਫਾਇਦਾ ਕੀ?
ਬਿਲਕੁਲ
ਤੁਸੀਂ ਕਿਹੜਾ ਸਾਨੂੰ ਕੋਈ ਸਪਾਂਸਰ ਕਰ ਰਹੇ ਹੋ ਕਿਸ ਚੀਜ਼ ਦਾ ਵੀ ਹਾਂ ਤੁਸੀਂ ਸਾਨੂੰ 2 ਲੱਖ ਰੁਪਏ ਦਿੱਤਾ ਹੋਇਆ ਤਾਂ ਤੁਸੀਂ ਪੁੱਛ ਰਹੇ ਵੀ 2 ਲੱਖ ਦਾ ਹਿਸਾਬ ਦਿਓ।
ਬਿਲਕੁਲ। ਪੈਹਾ ਫਾਊਂਡੇਸ਼ਨ, ਦੇਖੋ, ਪੈਹਾ ਫਾਊਂਡੇਸ਼ਨ ਦਾ ਫਾਊਂਡੇਸ਼ਨ ਖੁਦ ਆ ਕੇ ਤੁਹਾਨੂੰ ਸੰਪਰਕ ਕਰ ਰਹੀ ਆ, ਉਹ ਤੁਹਾਡੀ ਸੇਧ ਦੇਣ ਲਈ, ਤੁਹਾਡੇ ਬੱਚਿਆਂ ਨੂੰ ਕੁਛ ਨਾ ਕੁਛ ਵੀ ਉਹਨਾਂ ਨੂੰ ਅੱਗੇ ਮਦਦ ਮਿਲ ਸਕੇ। ਤੁਹਾਡੀਆਂ ਅਸੀਂ ਆਪ ਆ ਕੇ ਮਿੰਨਤਾਂ ਕਰ ਰਹੇ ਹਾਂ, ਤੁਸੀਂ ਅੱਗੋਂ ਸਾਨੂੰ ਹੀ ਇਹ ਸਵਾਲ ਕਰਦੇ ਹੋ। ਠੀਕ ਆ, ਮੇਨ ਮੋਟਿਵ ਤਾਂ ਇਹੀ ਹੈ ਨਾ, ਜਿਹੜੇ ਅੱਗੇ ਬੱਚੇ ਪੜ੍ਹ ਰਹੇ ਨੇ, ਜੇ ਤੁਸੀਂ ਵੀ ਯਾਰ, ਸਾਨੂੰ ਵੀ ਚਲੋ ਛੱਡੋ, ਜੇ ਤੁਸੀਂ ਵੀ ਉਹਨਾਂ ਨੂੰ ਕੁਛ ਨਾ ਕੁਛ ਸਨਮਾਨ ਕਰੋਗੇ ਟਾਈਮ ਪਰ ਟਾਈਮ, ਤਾਂ ਜਿਹੜੇ ਲੋ ਬੱਚੇ ਨੇ ਜਾਂ ਜਿਹੜੇ ਪੜ੍ਹਾਈ ਵੱਲ ਧਿਆਨ ਨਹੀਂ ਦਿੰਦੇ, ਖੇਲ ਮਸਤੀਆਂ 'ਚ ਲੱਗੇ ਰਹਿੰਦੇ ਨੇ, ਉਹ ਵੀ ਉਹਨਾਂ ਨੂੰ ਦੇਖ ਕੇ ਵੀ ਹਾਂ ਅੱਜ ਇਹਨੂੰ ਸਨਮਾਨ ਹੋਇਆ, ਕੱਲ੍ਹ ਨੂੰ ਉੱਥੇ ਮੈਂ ਵੀ ਹੋਊਂਗਾ। ਇਹ ਚੀਜ਼ਾਂ ਅੱਗੇ ਵੱਧਦੀਆਂ ਨੇ, ਤਾਂ ਉਹਨਾਂ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਤਾਂ ਮੈਨੂੰ ਨਹੀਂ ਲੱਗਦਾ।
ਐਕਚੁਅਲ ਨਾ ਮੇਰੀ ਇੱਕ ਗੱਲ ਯਾਦ ਆ ਗਈ, ਵੈਸੇ ਮਜ਼ਾਕ ਹੀ ਹੋਏ ਮੈਨੂੰ ਲੱਗਦਾ ਲੱਗੇਗਾ ਦੇਖਣ ਵਾਲਿਆਂ ਨੂੰ, ਸੁਣਨ ਵਾਲਿਆਂ ਨੂੰ ਵੀ।
ਹੂੰ ਹੂੰ ਬਿਲਕੁਲ
ਬੜੇ ਪੁਰਾਣੇ ਬਜ਼ੁਰਗ ਇੱਕ ਗੱਲ ਕਹਿ ਗਏ ਸੀ ਵੀ ਏਕ ਮਛਲੀ ਪੂਰੇ ਤਲਾਬ ਕੋ ਗੰਦਾ ਕਰ ਦੇਤੀ ਹੈ।
ਬਿਲਕੁਲ ਸਹੀ ਹੈ।
ਹੁਣ ਜੇ ਮੈਂ ਕਹਿੰਦਾ ਜੀ ਮੁਖੀਆ ਹੀ ਮਾੜਾ ਹੋਏਗਾ ਤਾਂ ਫਿਰ ਜਿਹੜਾ ਪਿਛੋਕੜ ਹੈ ਉਹ ਤਾਂ ਫਿਰ ਕਿਆ ਹੀ ਹੋਏਗਾ, ਕਿਉਂਕਿ ਮੁਖੀਆ ਦੇ ਥੱਲੇ ਜੇ 2500 ਬੰਦਾ ਹੈਗਾ, ਯਾਨੀ ਕਿ 2500 ਬੰਦੇ ਦੀ ਰਿਸਪੌਂਸਿਬਿਲਟੀ ਹੈ।
ਇਹ ਤਾਂ ਜੀ।
ਹੁਣ ਮੁਖੀਆ ਹੀ ਮਾੜਾ ਨਿਕਲੇਗਾ, ਮੁਖੀਆ ਕਹੇਗਾ ਯਾਰ ਪਹਿਲਾਂ ਮੇਰਾ ਫਾਇਦਾ, ਮਤਲਬ ਮੈਂ ਪਿੰਡ ਬਾਰੇ ਬਾਅਦ ਚ ਸੋਚ ਲਾਂ ਵੀ ਚਾਹੇ ਨਸ਼ਾ ਹੋਏ ਨਾ ਹੋਏ ਮੈਂ ਕੀ ਲੈਣਾ, ਜੇ ਨਸ਼ਾ ਹੋ ਵੀ ਰਿਹਾ ਨਾ ਪਹਿਲਾਂ ਮੇਰਾ ਕੀ ਫਾਇਦਾ ਹੈ ਉਹ ਦੇਖੋ ਵੀ ਮੈਨੂੰ ਕੀ ਮਿਲ ਰਿਹਾ ਵਿੱਚੋਂ।
ਪਹਿਲਾਂ ਇੱਧਰ ਆਓ, ਆਪਾਂ ਗੱਲ ਕਰੀਏ। ਹਾਂ, ਸਹੀ ਹੈ। ਆਪਾਂ ਕਈ ਪਿੰਡਾਂ ਦੇ ਵਿੱਚ ਜਾਂਦੇ ਰਹਿੰਦੇ ਹਾਂ, ਹਨਾ, ਬਹੁਤ ਵਧੀਆ ਬੰਦੇ ਮਿਲਦੇ ਨੇ। ਕਈ ਸਰਪੰਚ ਇੱਦਾਂ ਦੇ ਨੇ, ਵੈਲ ਐਜੂਕੇਟਡ ਨੇ, ਬਹੁਤ ਸੋਹਣੀਆਂ ਗੱਲਾਂ ਕਰਦੇ ਨੇ। ਉਹਨਾਂ ਨਾਲ ਗੱਲ ਕਰਕੇ ਵੀ ਐਂ ਲੱਗਦਾ ਵੀ ਹਾਂ ਕਮਾਨ ਸਹੀ ਹੱਥਾਂ 'ਚ ਆ। ਬਟ ਕਿਤੇ ਨਾ ਕਿਤੇ ਕਈ ਪਾਸੇ ਜਾਂਦੇ ਆ, ਹੁਣ ਕੀ ਹੀ ਨਾਮ ਲਈ ਉਹਨਾਂ ਨੂੰ ਖੁਦ ਵੀ ਪਤਾ ਹੈਗਾ।
ਤੁਹਾਡੀ ਗੱਲ ਚੋਂ ਮੈਨੂੰ ਇੱਕ ਗੱਲ ਯਾਦ ਆ ਗਈ।
ਹੂੰ
ਐਕਚੁਅਲ ਪਤਾ ਕੀ ਹੋਣਾ ਚਾਹੀਦਾ ਹੈ, ਜਿੱਦਾਂ ਸਭ ਤੋਂ ਵੱਡੀ ਗੱਲ, ਸਭ ਤੋਂ ਪਹਿਲਾਂ ਐਜੂਕੇਸ਼ਨ ਹੋਣੀ ਬੜੀ ਜ਼ਰੂਰੀ ਹੈ, ਕਿਉਂਕਿ ਹੁਣ ਕਈ ਵਾਰੀ ਤੁਸੀਂ ਆਪਾਂ ਰੀਲਸ ਦੇਖ ਰਹੇ ਹੋ ਨਾ ਬਹਿ ਕੇ, ਤੇ ਕਈ ਵਾਰੀ ਰੀਲਾਂ ਦੇ ਵਿੱਚ ਨਾ ਕੋਈ ਨਾ ਕੋਈ ਪੋਲੀਟੀਕਲ ਬੰਦਾ ਬੋਲ ਰਿਹਾ ਹੁੰਦਾ ਵੀ ਹੁਣ ਯੂਥ ਨੂੰ ਵੀ ਇੱਕ ਅੱਧਾ ਮੌਕਾ ਦਿਓ।
ਜੀ।
ਯੂਥ ਕਿੱਥੋਂ ਅੱਗੇ ਆਏਗਾ? ਉਹੀ ਪੁਰਾਣੇ ਬੰਦੇ, ਉਹੀ ਰਿਆਸਤਾਂ ਸਿਆਸਤਾਂ ਉਹਨਾਂ ਦੀ ਚੱਲ ਰਹੀਆਂ ਨੇ। ਹੁਣ ਜੇ ਮੇਰੇ ਕੋਲ ਸਰਪੰਚੀ ਹੈ, ਮੈਂ ਚਾਹੇ ਮੈਂ ਵੈਲ ਐਜੂਕੇਟਿਡ ਨਹੀਂ ਹਾਂ, ਮੈਂ ਅਨਪੜ੍ਹ ਹਾਂ, ਮੈਂ ਨਹੀਂ ਚਾਹਾਂਗਾ ਸਰਪੰਚੀ ਮੇਰੇ ਹੱਥੋਂ ਜਾਵੇ। ਪਰ ਮੇਰੇ ਹਿਸਾਬ ਨਾਲ ਇਹ ਹੋਣਾ ਚਾਹੀਦਾ, ਐਜੂਕੇਸ਼ਨ ਸਭ ਤੋਂ ਵੱਡਾ ਪਲੱਸ ਪੁਆਇੰਟ ਹੈ।
ਬਿਲਕੁਲ।
ਐਜੂਕੇਸ਼ਨ ਹੋਏਗੀ ਨਾ, ਜੇ ਸਾਡਾ ਮੁਖੀਆ ਪੜ੍ਹਿਆ ਲਿਖਿਆ ਹੋਏਗਾ, ਉਹ ਚਾਰ ਚੀਜ਼ਾਂ ਸੋਚੇਗਾ। ਹੁਣ ਕਾਫੀ ਚੀਜ਼ਾਂ ਨੇ, ਜਿੱਦਾਂ ਇੱਕ ਕਿੰਨੇ ਸਾਰੇ ਪਿੰਡ ਐਸੇ ਨੇ ਜਿੱਥੇ MSME ਦੀਆਂ ਸਕੀਮਸ ਹੈਗੀਆਂ ਨੇ ਬੜੀਆਂ ਸਾਰੀਆਂ, ਕਿਸੇ ਨੂੰ ਪਤਾ ਹੀ ਨਹੀਂ। ਬਹੁਤ ਸਾਰੇ
ਆਪਾਂ ਵੀ ਗੱਲਾਂ ਕਰੀਆਂ ਕਈ ਪੰਚਾਂ ਸਰਪੰਚਾਂ ਨਾਲ।
ਨਹੀਂ, ਕਿਸੇ ਨੂੰ ਨਹੀਂ ਪਤਾ।
ਬਿਲਕੁਲ।
ਜਿਹੜੇ ਵਿਦਆਊਟ ਐਜੂਕੇਸ਼ਨ ਵਾਲੇ ਬੰਦੇ ਨੇ, ਉਹਨਾਂ ਨੂੰ ਇਹਨਾਂ ਚੀਜ਼ਾਂ, ਉਹ ਕਹਿੰਦੇ ਇਹ ਹੈ ਕੀ, ਸਾਨੂੰ ਇਹ ਨਹੀਂ ਪਤਾ।
ਅੱਛਾ ਜੀ, ਉਹਨਾਂ ਨਾਲ ਇਸ ਮੈਟਰ 'ਚ ਗੱਲ ਵੀ ਕਰਦੇ ਨਾ ਵੀ ਚਲੋ ਤੁਸੀਂ ਸਰਕਾਰ ਨੂੰ ਮਾੜਾ ਬੋਲਤਾ, ਆਪਾਂ ਕਹਿੰਦੇ ਨਾ ਸਰਕਾਰ ਨੇ ਹਮੇਂ ਇਹ ਨਹੀਂ ਦਿਆ, ਉਹ ਨਹੀਂ ਦਿਆ। ਅਸੀਂ ਕਹੀ ਸਰਕਾਰ ਨੇ ਤੁਹਾਨੂੰ ਇਹ ਚੀਜ਼ ਦਿੱਤੀ ਆ, ਤੁਹਾਡੇ ਤੱਕ ਪਹੁੰਚੀ। ਜੇ ਉਹਨਾਂ ਤੋਂ ਪੁੱਛਦੇ ਆ ਵੀ ਜਿਨ੍ਹਾਂ ਨੇ ਪਹੁੰਚਾਉਣੀ ਆ, ਅਸੀਂ ਬਕਾਇਦਾ ਉਹਨਾਂ ਦੇ ਨਾਮ ਵੀ ਤੁਹਾਨੂੰ ਦੱਸ ਦਿੰਦੇ ਆ। ਤੁਸੀਂ ਜਾ ਕੇ ਉਹਨਾਂ ਨੂੰ ਸਵਾਲ ਕਰੋਗੇ ਜਾਂ ਉਹਨਾਂ ਨੂੰ ਪੁੱਛੋਗੇ, ਵੋਟਾਂ ਆ ਰਹੀਆਂ, ਵੋਟਾਂ 'ਚ ਉਹਨਾਂ ਨੂੰ ਖੜਾ ਕੇ ਪੁੱਛੋਗੇ ਇਹ ਚੀਜ਼, ਉਹ ਹੱਸ ਕੇ ਸਾਲ ਦਿੰਦੇ ਆ, ਅਰੇ ਇਹ ਅੱਛਾ। ਇੱਕ ਨਾਮ ਬਹੁਤ ਸਰਕੂਲੇਟ ਵੀ ਹੁੰਦਾ ਹੈਗਾ, ਮੈਂ ਉਹਦਾ ਡਾਇਰੈਕਟ ਨਾਮ ਨਹੀਂ ਲਊਂਗਾ, ਪਤਾ ਨਹੀਂ ਕਿਉਂ ਸਾਰਿਆਂ ਨੂੰ ਪਤਾ ਵੀ ਇਹ ਸਾਡੇ ਲਈ ਕਿੰਨਾ ਕੁ ਚੰਗਾ, ਕਿੰਨਾ ਕੁ ਮਾੜਾ, ਪਰ ਫਿਰ ਵੀ ਲੋਕਾਂ ਨੇ ਉਹਨਾਂ ਨੂੰ ਰੱਬ ਬਣਾ ਰੱਖਿਆ।
ਚਲੋ ਕੀ ਕਹਿ ਸਕਦੇ ਹਾਂ ਜੀ, ਉਹ ਤਾਂ ਹੁਣ ਸਮਝਦਾਰ ਲੋਕ ਨੇ ਬਹੁਤ ਜ਼ਿਆਦਾ।
ਅੱਛਾ ਜੀ, ਅੱਛਾ ਆਪਾਂ ਗੱਲ ਵੀ ਕਰੀ ਹੈ ਨਾ।
ਕਮੈਂਟਸ ਦੇ ਵਿੱਚ ਪਤਾ ਹੀ ਲੱਗ ਜਾਏਗਾ।
ਜੀ, ਆਪਾਂ ਸਰਪੰਚਾਂ ਨਾਲ ਗੱਲ ਵੀ ਕਰੀ ਇਸ ਮੈਟਰ ਤੇ। ਮੈਂ ਆਫ the record ਕਾਫੀ ਗੱਲਾਂ ਕਰਦਾ ਹੁੰਨਾ ਨਾਰਮਲੀ ਬੰਦਿਆਂ ਨਾਲ ਜਾ ਕੇ, ਹਨਾ, ਤੇ ਉਹਨਾਂ ਨਾਲ ਮੈਂ ਕਈ ਗੱਲਾਂ ਕਰੀਆਂ ਵੀ ਭਾਜੀ ਐਡਾ ਤੁਹਾਨੂੰ ਅਜਿਹਾ ਕੀ ਦੇਤਾ ਉਸ ਬੰਦੇ ਨੇ ਜਾਂ ਉਸ ਗਰੁੱਪ ਨੇ, ਤੁਸੀਂ ਵੀ ਇੰਨਾ ਉਹਦੇ ਨਾਲ ਜੁੜੇ ਹੋਏ ਹੋ। ਮੈਂ ਤੁਹਾਡੀ ਵਫਾਦਾਰੀ ਉੱਤੇ ਸਵਾਲ ਨਹੀਂ ਕਰ ਰਿਹਾ ਜਾਂ ਤੁਸੀਂ ਕਿਸੇ ਨਾਲ ਜੁੜੇ ਹੋ, ਮੈਂ ਉਹਦੇ ਉੱਤੇ ਸਵਾਲ ਨਹੀਂ ਕਰ ਰਿਹਾ, ਬਟ ਹੁੰਦਾ ਨਾ ਵੀ ਇਹਨੇ ਇਹ ਮੇਰਾ ਜਾਂ ਮੇਰੇ ਪਿੰਡ ਦਾ ਇਹ ਸਵਾਰਿਆ। ਤੁਸੀਂ ਉਹਦਾ ਕੋਈ ਪੋਜ਼ੀਟਿਵ ਪੁਆਇੰਟ ਤਾਂ ਅੱਗੇ ਰੱਖੋ, ਨੈਗੇਟਿਵ ਪੁਆਇੰਟ ਸਾਡੇ ਕੋਲ ਸਾਹਮਣੇ ਆਪਣੇ ਆਪ ਆ ਰਹੇ ਨੇ। ਤੁਸੀਂ ਪੋਜ਼ੀਟਿਵ ਪੁਆਇੰਟ ਦਾ, ਅੱਛਾ ਜਿਹੜਾ ਪੋਜ਼ੀਟਿਵ ਪੁਆਇੰਟ ਉਹ ਰੱਖਦੇ ਨੇ ਵੀ ਹਮਕੋ ਤੋ ਇਹ ਕੀਆ ਉਹ ਕੀਆ, ਉਹਦਾ ਜਦੋਂ ਅਸੀਂ ਜਵਾਬ ਦਿੰਦੇ ਆ, ਉਹਦਾ ਅੱਗੇ ਉਹਨਾਂ ਕੋਲ ਕੋਈ ਜਵਾਬ ਨਹੀਂ ਹੁੰਦਾ। ਬਟ ਫਿਰ ਵੀ ਗੱਲ ਕੀ ਆਉਂਦੀ, ਨਹੀਂ ਜੀ ਜੇ ਤੋਂ ਬਹੁਤ ਅੱਛਾ ਹੈ।
ਜਵਾਬ ਨਹੀਂ ਹੁੰਦਾ।
ਯਾਰ ਮਤਲਬ ਇਹਨਾਂ ਦਾ ਉਹ ਕੰਮ ਆ ਨਾ ਵੀ ਅਸੀਂ ਆਪਣੇ ਬਾਰੇ ਬਾਈ ਕੁਝ ਨਹੀਂ ਸੁਣਾਂਗੇ, ਆਪਣੇ ਬਾਰੇ ਚੱਲ ਹੋਵੇ ਹੀ ਹੋਵੇ ਜੀ, ਵੀ ਅਸੀਂ ਅੰਨੇ ਹੋਏ ਹੋਏ ਆ, ਅਸੀਂ ਉੱਲੂ ਦੇ ਪੱਠੇ ਬਣੇ ਹੋਏ ਆ ਵੀ ਜਿੱਧਰ ਨੂੰ ਉਹ ਕਰ ਰਹੇ ਆ ਉੱਧਰ ਨੂੰ ਉਹ ਚੱਲੀ ਜਾਂਦੇ ਆ।
ਅਸੀਂ ਡੇਲੀ ਕਿਸੇ ਨਾ ਕਿਸੇ ਟੌਪਿਕਸ ਤੇ ਗੱਲਬਾਤ ਕਰਦੇ ਹਾਂ, ਹੈ ਨਾ, ਸਰਪੰਚਾਂ ਨਾਲ, ਪੰਚਾਂ ਨਾਲ, ਹੋਰ ਵੀ ਜਿੰਨੇ ਵੀ ਮਤਲਬ ਕਿ ਹੈਗੇ ਨੇ, ਸਭ ਨਾਲ ਆਪਾਂ ਗੱਲਬਾਤ ਕੀਤੀ ਹੈ, ਕਰ ਵੀ ਰਹੇ ਹਾਂ ਅੱਗੇ।
ਬਿਲਕੁਲ।
ਪਰ ਇਹਦੇ 'ਚ ਜੋ ਮੈਂ ਦੇਖਿਆ ਸਾਰੀਆਂ ਚੀਜ਼ਾਂ, education is a plus point, ਇਹ ਹੋਣੀ ਚਾਹੀਦੀ ਹੈ। ਵਿਦਆਊਟ ਐਜੂਕੇਸ਼ਨ ਕੁਝ ਨਹੀਂ ਹੋਣਾ ਚਾਹੀਦਾ। ਪੜ੍ਹਿਆ ਲਿਖਿਆ ਬੰਦਾ ਬਹੁਤ ਕੁਝ ਕਰ ਸਕਦਾ ਹੈ।
ਹੁਣ ਜੇ ਮੈਨੂੰ, ਮੈਂ ਕਹਿੰਦਾ ਮੈਨੂੰ ਜੇ ABCD ਆਏਗੀ ਹੀ ਨਹੀਂ ਤੇ ਮੈਂ ਲਿਖਾਂਗਾ ਕੀ ਜਾ ਕੇ?
ਯਾਰ ਜੇ ਤੁਸੀਂ ਪੜ੍ਹੇ ਲਿਖੇ ਨਹੀਂ, ਤੁਹਾਨੂੰ ਪਤਾ ਹੀ ਕੀ ਹੋਊਗਾ ਸਰਕਾਰ ਨੇ ਤੁਹਾਨੂੰ ਕੀ ਦਿੱਤਾ।
ਸਾਨੂੰ ਪਤਾ ਹੀ ਨਹੀਂ ਹੋਏਗਾ ਵੀ ਬੈਨੀਫਿਟਸ ਕੀ ਨੇ।
ਹਾਂ,
ਠੀਕ ਹੈ, ਜੇ ਉਸ ਮੈਂ ਕਹਿੰਦਾ ਜੀ ਪਿੰਡ ਚਲੋ ਠੀਕ ਹੈ, ਕਈ ਵਾਰੀ ਨਹੀਂ ਕੋਈ ਪੜ੍ਹਿਆ ਲਿਖਿਆ, ਉਹਦੇ ਨਾਲ ਦਾ ਵੀ ਬੰਦਾ ਜੇ ਕੋਈ ਇੱਕ ਅੱਧਾ ਪੜ੍ਹਿਆ ਲਿਖਿਆ ਹੋਏ, ਜਿਹਦੇ ਕੋਲ ਰਿਸਪੌਂਸਿਬਿਲਟੀ ਹੋਏ ਸਾਰੀ, ਉਹਨੂੰ ਪਤਾ ਹੋਏ। ਜੇ ਯਾਰ ਹੁਣ ਕਈ ਵਾਰੀ ਨਾ, ਜੇ ਆਪਾਂ ਗੱਲ ਨਸ਼ੇ ਦੀ ਕਰ ਰਹੇ ਹਾਂ ਸਾਰੀ, ਤੇ ਕਈ ਵਾਰੀ ਕੀ ਹੁੰਦਾ ਕਿ ਪ੍ਰੋਬਲਮਸ ਕਰਕੇ ਬੰਦਾ ਡਿਪਰੈਸ਼ਨ 'ਚ ਜਾਂਦਾ, ਡਿਪਰੈਸ਼ਨ 'ਚ ਕਰਕੇ ਨਸ਼ਿਆਂ 'ਚ ਪੈ ਜਾਂਦਾ, ਜਾਂ ਤਾਂ ਉਹ ਸ਼ਰਾਬੀ ਬਣ ਜਾਏਗਾ, ਜਾਂ ਉਹ ਸਿਗਰਟਾਂ ਭਰ ਕੇ ਪੀਣ ਲੱਗ ਜਾਏਗਾ, ਜਾਂ ਉਹ ਕੁਛ ਨਾ ਕੁਛ ਕਰੇਗਾ। ਫਿਰ ਉਹਦੇ ਕੋਲ ਪੈਸੇ ਨਹੀਂ, ਉਹ ਚੋਰੀ ਚਕਾਰੀ ਕਰੇਗਾ। ਇਹ ਵੀ ਚੀਜ਼ ਹੈ। ਪਰ ਮੈਨੂੰ ਇਹ ਲੱਗਦਾ ਕਿ ਗੌਰਮੈਂਟਸ ਵੱਲੋਂ ਕਾਫੀ ਚੀਜ਼ਾਂ ਨੇ ਜੋ ਕਿ ਲੋਕਾਂ ਨੂੰ ਮਿਲਣੀਆਂ ਚਾਹੀਦੀਆਂ ਨੇ, ਪਰ ਲੋਕਾਂ ਨੂੰ ਉਹਦੇ ਬਾਰੇ ਪਤਾ ਨਹੀਂ।
ਮੈਂ ਨਾ
ਤੇ ਉਹਨਾਂ ਨੂੰ ਦੱਸੇਗਾ ਕੌਣ? ਦੱਸੇਗਾ ਤਾਂ ਸਾਡਾ ਆਗੂ ਜੋ ਪ੍ਰਧਾਨ ਹੈ ਉਹੀ ਦੱਸੇਗਾ ਨਾ, ਮੁਖੀਆ ਹੀ ਦੱਸੇਗਾ ਨਾ ਵੀ ਸਾਡੇ ਪਿੰਡ 'ਚ ਇਹ ਚੀਜ਼ਾਂ ਨੇ, ਤੁਸੀਂ ਇਹ ਚੀਜ਼ ਲੈ ਸਕਦੇ ਹੋ।
ਬਿਲਕੁਲ ਬਾਈ ਜੀ, ਮੈਂ ਨਾ ਆ ਪਿੱਛੇ ਜੇ ਆਪਾਂ ਇੱਕ ਕਬੱਡੀ ਟੂਰਨਾਮੈਂਟ 'ਤੇ ਗਏ, ਠੀਕ ਹੈ, ਅਸੀਂ ਉੱਥੇ ਜਾ ਕੇ ਬੱਚਿਆਂ ਨਾਲ ਜਾਂ ਬੰਦਿਆਂ ਨਾਲ ਕਾਫੀ ਗੱਲਾਂ ਕੀਤੀਆਂ, ਤੁਸੀਂ ਸਾਡੇ ਪੇਜ 'ਤੇ ਵੀ ਦੇਖ ਸਕਦੇ ਹੋ। ਆਪਾਂ ਜਦੋਂ ਗੱਲਾਂ ਕਰਦੇ ਸੀ ਤਾਂ ਮੈਨੂੰ ਇੱਕ ਚੀਜ਼ ਦਿਖੀ ਉੱਥੇ, ਮਤਲਬ ਕੁਝ ਬੱਚੇ ਸੀਗੇ ਜਿਨ੍ਹਾਂ ਨੇ ਹਰਿਆਣੇ ਦਾ ਉੱਤੇ ਹਰਿਆਣਾ ਲਿਖਿਆ ਵੀ ਹੋਇਆ ਸੀ ਤੇ ਹਰਿਆਣੇ ਦਾ ਮੈਪ ਬਣਾ ਕੇ ਉਹ ਟੀ-ਸ਼ਰਟਸ ਪਾਈਆਂ ਹੋਈਆਂ ਸੀਗੀਆਂ। ਮੈਂ ਕਿਹਾ ਬਹੁਤ ਵਧੀਆ ਚੀਜ਼ ਆ ਯਾਰ, ਅਗਲੇ ਆਪਣੇ ਹੈ ਨਾ ਇੰਨਾ ਪਿਆਰ ਕਰਦੇ ਰਾਜ ਨੂੰ ਪ੍ਰਮੋਟ ਕਰ ਰਹੇ ਨੇ।
ਆਪਣੀ ਸਟੇਟ ਨੂੰ ਪ੍ਰਮੋਟ ਕਰ ਰਹੇ ਨੇ, ਅੱਛੀ ਅੱਗੇ ਲੈ ਕੇ ਆ ਰਹੇ ਨੇ।
ਬਟ ਜਦੋਂ ਮੈਂ ਧਿਆਨ ਨਾਲ ਦੇਖਿਆ ਨਾ, ਉਹ 'ਚ ਹਰਿਆਣੇ ਦੇ ਮੂਹਰੇ ਇੱਕ ਸਿੰਬਲ ਬਣਾਇਆ ਹੋਇਆ ਸੀ ਤੇ ਉਹ ਹੁੱਕੇ ਦਾ ਸਿੰਬਲ ਸੀ। ਤੁਸੀਂ ਇਹ ਦੇਖੋ ਕਿ ਉਹ ਬੱਚੇ ਨੇ ਯਾਰ, ਠੀਕ ਹੈ, ਕਿਸੇ ਦੀ ਉਮਰ I think 12 ਸਾਲ ਹੋਊ, 15 ਸਾਲ ਹੋਊ, ਕੋਈ ਵੱਡਾ ਵੀ ਹੋਊਗਾ। ਉਹ ਇਹ ਚੀਜ਼ਾਂ ਅੱਜ ਪਾ ਰਹੇ ਨੇ, ਉਹਨਾਂ ਨੂੰ ਅੱਜ ਇਹ ਦਿਖ ਰਿਹਾ ਵੀ ਹਰਿਆਣੇ ਨਾਲ ਹੁੱਕਾ ਜੁੜਿਆ ਹੋਇਆ।
ਹੁੱਕਾ ਜੁੜਿਆ ਹੋਇਆ, ਬਿਲਕੁਲ।
ਹਰਿਆਣੇ ਤੋਂ ਪਹਿਲਾਂ ਜਿਹਨੇ ਵੀ ਉਹ ਬਣਾਈ ਆ ਜਾਂ ਜਿਹੜਾ ਉਹਨੂੰ ਵੇਚ ਰਿਹਾ ਹੈਗਾ, ਉਹਨੂੰ ਨਹੀਂ ਦਿਖ ਰਿਹਾ ਵੀ ਹਾਂ ਸਾਡੇ ਹਰਿਆਣੇ ਸਾਡੇ ਪੰਜਾਬ ਦੇ ਮੂਹਰੇ ਅੱਜ ਕੋਈ ਬੋਤਲ ਲਾ ਕੇ ਵੇਚੇ, ਅਸੀਂ ਕਦੇ ਨਹੀਂ ਬਰਦਾਸ਼ਤ ਕਰਾਂਗੇ ਯਾਰ।
ਦੇਖੋ ਹੁੱਕਾ ਵੀ ਹੈ
ਪਰ ਇਹ ਇੱਕ ਸਟੇਟਸ ਸਿੰਬਲ ਬਣਾ ਲਿਆ। ਇਹ ਉਹਨਾਂ ਨੂੰ ਵੀ ਪਤਾ ਆ ਜਿਨ੍ਹਾਂ ਨਾਲ ਅਸੀਂ ਗੱਲਾਂ ਵੀ ਕਰਦੇ ਆ ਨਾ, ਅਗਲੇ ਕਹਿੰਦੇ ਨੇ ਯਾਰ ਹੁੱਕਾ ਬੀੜੀ ਤੋਂ ਆਮ ਹੈ। ਕਿਉਂ ਆਮ ਹੈ ਯਾਰ?
ਆਮ। ਦੇਖੋ ਹੁਣ ਜੇ ਹੁੱਕਾ ਬੀੜੀ, ਹੁਣ ਬੀੜੀਆਂ 'ਚ ਲੋਕੀ ਉਹ ਕੀ ਕਹਿੰਦੇ ਨੇ ਆਪਣਾ ਸੁਲਫਾ, ਬੀੜੀਆਂ 'ਚ ਸੁਲਫਾ ਭਰ ਕੇ ਪੀਂਦੇ ਨੇ, ਉਹ ਆਮ ਕਿੱਥੋਂ ਹੋ ਗਿਆ ਫਿਰ?
ਸੁਲਫਾ ਭਰ ਭਰ ਪੀਂਦੇ ਨੇ। ਬਿਲਕੁਲ
ਬੀੜੀ ਪੀਣਾ ਵੀ ਕਿੱਥੋਂ ਆਮ ਹੈ?
ਯਾਰ, ਹੈ ਤਾਂ ਤੁਹਾਨੂੰ ਲੈ ਕੇ ਤਾਂ ਉਹ ਡੈਥ ਵੱਲ ਹੀ ਜਾ ਰਹੀ ਆ। ਤੁਸੀਂ ਅੱਜ ਆਪਣੀ ਬਿਲਕੁਲ ਦੇਖੋ, ਅੱਜ ਮੈਂ ਕਿਤੇ ਪਬਲਿਕ ਪਲੇਸ ਤੇ ਆ, ਠੀਕ ਹੈ, ਮੇਰੇ ਸਾਹਮਣੇ ਕੋਈ ਸਿਗਰਟ ਜਾਂ ਬੀੜੀ ਪੀ ਰਿਹਾ ਜਾਂ ਉੱਥੇ ਹੀ ਬੈਠੇ ਚਾਰ ਬੰਦੇ ਹੁੱਕਾ ਪੀ ਰਹੇ ਨੇ, ਇੱਕ ਸਾਈਡ ਆ ਮੇਰੇ ਚਾਰ ਬੰਦੇ ਪੀ ਰਹੇ ਨੇ, ਇੱਕ ਪਾਸੇ ਮੇਰੇ 40 ਬੰਦੇ ਖੜੇ ਨੇ ਜਿਹੜੇ ਨਹੀਂ ਯੂਜ਼ ਕਰਦੇ।
ਉਹ ਲੀਵਰ ਤਾਂ ਖਰਾਬ ਕਰ ਰਹੀ ਹੈ ਨਾ, ਪੀ ਪੀ ਕੇ ਧੂੰਆਂ ਅੰਦਰ ਜਾ ਰਿਹਾ, ਨੁਕਸਾਨ ਤਾਂ ਹੈ ਹੀ ਹੈ।
ਉਹ ਦੇਖ ਰਹੇ ਨੇ ਵੀ ਉਹ ਬੈਠੇ ਨੇ, ਧੂੰਆਂ ਫੂਕ ਰਹੇ ਨੇ, ਬਹੁਤ ਇੰਜੋਏ ਕਰ ਰਹੇ ਨੇ ਲੋਕ, ਕੋਈ ਉਹਨੂੰ ਕੁਝ ਨਹੀਂ ਕਹਿੰਦਾ। ਜੇ ਉਹ 40 ਨਹੀਂ ਤੇ ਅੱਛਾ ਕੱਲ੍ਹ ਨੂੰ ਉਹ 'ਚੋਂ 4 ਦਾ ਡਿਪਲੋਮੈਟ ਹੋ ਕੇ ਕਰਨਗੇ ਨਾ ਵੀ ਆਪਾਂ ਵੀ ਕਰਕੇ ਦੇਖੀਏ ਯਾਰ ਕੀ ਸਵਾਦ ਆਉਂਦਾ ਗਾ ਇਹ ਫੂਕ ਕੇ ਐਂ ਹੱਸਦੇ ਖੇਡਦੇ ਨੇ ਉਹ ਵਾ।
ਹਾਂ, ਬਿਲਕੁਲ ਬਿਲਕੁਲ।
ਤੇ ਇਹ ਚੀਜ਼ਾਂ ਪ੍ਰਮੋਟ ਕਰਨੀਆਂ ਨਹੀਂ ਤਾਂ ਹੋਰ ਕੀ ਨੇ। ਤੁਸੀਂ ਕਹਿੰਦੇ ਹੋ ਅਸੀਂ ਪੀਂਦੇ ਹਾਂ ਜੀ, ਅਸੀਂ ਪੁਰਾਣੇ ਆ, ਤੁਸੀਂ ਪੀਓ ਯਾਰ, ਜਿਹੜਾ ਲੱਤ ਲੱਗੀ ਆ ਉਹ ਠੀਕ ਆ, ਉਹ ਅਸੀਂ ਕਹਿੰਦੇ ਨਹੀਂ, ਬਟ ਉਹਨੂੰ ਘੱਟੋ ਘੱਟ ਉਹਦੀ ਅਜ਼ਮਾਇਸ਼ ਹੈ ਤਾਂ ਇੰਨੀ ਨਾ ਕਰੋ।
ਮੈਂ ਤੁਹਾਨੂੰ ਇੱਕੋ ਹੀ ਗੱਲ ਕਹੀ ਪਹਿਲਾਂ ਵੀ ਕਿ ਏਕ ਮਛਲੀ ਪੂਰੇ ਤਲਾਬ ਕੋ ਗੰਦਾ ਕਰਤੀ ਹੈ।
ਬਿਲਕੁਲ।
ਭਾਵੇਂ ਹੁਣ ਜੇ ਤਲਾਬ 'ਚ 100 ਮੱਛੀਆਂ ਨੇ, ਵਿੱਚ ਵਿਚਾਰੀ ਜੇ 10 ਸਿਆਣੀਆਂ ਵੀ ਹੋਣਗੀਆਂ, ਉਹ ਵੀ ਵਿਚਾਰੀ ਬਦਨਾਮੀ ਦੇ ਘੇਰੇ ਜਾਂਦੀਆਂ।
ਅੱਛਾ, ਇਸ ਤੋਂ ਹੀ ਮੈਨੂੰ ਇੱਕ ਹੋਰ ਚੀਜ਼ ਯਾਦ ਆਈ। ਪਿਛਲੇ ਦਿਨੀ ਅਸੀਂ ਆਫਿਸ ਤੋਂ ਨਿਕਲਦੇ ਥੋੜ੍ਹੇ ਲੇਟ ਹੋ ਗਏ, ਮੇਰੇ ਨਾਲ ਮੇਰੇ ਦੋ ਸਾਥੀ ਹੋਰ ਸੀ। ਅਸੀਂ ਜਦੋਂ ਆਪਣੀ ਕਾਰ ਲੈ ਕੇ ਬਾਹਰ ਨਿਕਲੇ ਨਾ, ਤਾਂ ਆਪਣੇ ਉਰੇ ਇੱਕ ਸਾਹਮਣੇ ਪੁਲ ਬਣਿਆ ਹੋਇਆ ਨਾ ਮੇਨ ਰੋਡ ਦੇ ਉੱਤੇ, ਉੱਥੇ ਚਾਰ ਬੰਦੇ ਇੱਧਰ ਖੜ੍ਹੇ ਨੇ, ਦੋ ਬੰਦੇ ਇੱਧਰ ਖੜ੍ਹੇ ਨੇ, ਉਹਦਾ ਸ਼ਰੇਆਮ ਪਾਰਟੀ ਚੱਲ ਰਹੀ ਆ, ਦਾਰੂ ਦੀਆਂ ਬੋਤਲਾਂ ਪਈਆਂ ਨੇ ਉੱਥੇ ਔਨ ਰੋਡ ਵਿਚਾਲੇ ਬਹਿ ਕੇ।
ਅੱਛਾ ਜੀ। ਔਨ ਰੋਡ ਹੀ।
ਮੈਂ ਹਾਰਨ ਮਾਰ ਕੇ ਬੰਦੇ ਸਾਈਡ ਕਰੇ ਨੇ, ਹਾਰਨ ਮਾਰ ਕੇ। ਉਹ ਤੁਸੀਂ ਇਹ ਦੇਖੋ, ਕੱਲ੍ਹ ਨੂੰ ਕੋਈ ਮੇਰੇ ਵਰਗਾ ਵੀ ਜਾਂ ਕੋਈ ਹੋਰ ਵੀਰ ਭਰਾ, ਉਹਨੇ ਡਰਿੰਕ ਕੀਤੀ ਹੋਵੇ, ਉਹ ਤੋਂ ਕੰਟਰੋਲ ਨਾ ਹੋਵੇ, ਉਹ ਸਪੀਡ ਖਿੱਚੀ ਜਾਵੇ, ਤਾਂ ਉੱਥੇ ਗਲਤੀ ਕਿਹਦੀ ਨਿਕਲ ਜੂਗੀ ਯਾਰ?
ਜੇ ਹਾਂ ਉਹਨੇ ਵਰ ਉਹਨਾਂ ਵਰ ਗੱਡੀ ਵਾਲਾ ਆਇਆ ਜੀ, ਮਾਰ ਕੇ ਚਲਾ ਗਿਆ।
ਗੱਲਾਂ ਮਾਰ ਕੇ ਨਹੀਂ, ਉੱਥੇ ਉਹਨਾਂ ਦੀ ਇੱਕ ਇੰਜੋਇਮੈਂਟ ਜਾਂ ਇੱਕ ਵਾਰ ਉਹਨਾਂ ਦੀ ਆਹ ਅਣਗਹਿਲੀ ਕਰਕੇ ਨਾ ਕਿੰਨੇ ਜਾਨਾਂ ਖਤਰੇ 'ਚ ਨੇ। ਉਹ ਖੁਦ ਕਮਾਉਂਦੇ ਹੋਣੇ ਆ ਆਪਣੇ, ਕੀ ਪਤਾ ਕੋਈ ਕੱਲਾ ਕਮਾਊ ਪੁੱਤ ਵੀ ਹੋਊਗਾ, ਕੱਲਾ ਕਮਾਊ ਬਾਪ ਵੀ ਹੋਊਗਾ, ਉਹਦੇ ਪਿੱਛੇ ਉਹਦੀ ਫੈਮਿਲੀ ਕਿੱਥੇ ਖੜੀ ਆ।
ਕਮਾਓ ਹਾਂ।
ਤੇ ਮੇਨ ਗੱਲ ਆ ਕਿ ਉਰੇ ਦੇ ਜਿਹੜੇ ਆਲਾ ਆਲਮ ਨੇ, ਜਿਹੜੀ ਪੁਲਿਸ ਆ ਉਹ ਕਿੱਥੇ ਆ? ਤੁਸੀਂ ਯਾਰ ਮੇਨ ਰੋਡ ਤੇ ਖੜੇ ਹੋ, ਮੇਨ ਰੋਡ ਤੇ ਵਿਚਾਲੇ ਬਹਿ ਕੇ ਤੁਸੀਂ ਦਾਰੂਆਂ ਪੀ ਰਹੇ ਹੋ, ਪਾਰਟੀਆਂ ਚੱਲ ਰਹੀਆਂ, ਪੁਲਿਸ ਕਿੱਥੇ ਜਾਂਦੀ ਆ?
ਮਹਿਕਦੀਪ ਜੀ,
ਪੁਲਿਸ ਇਕੱਲੀ ਚਲਾਨ ਕੱਟਣ ਜੋਗੀ ਰਹਿ ਗਈ ਵੀ ਤੇਰੇ ਬੈਲਟ ਨਹੀਂ ਲੱਗੀ ਚਲਾਨ ਆ।
ਮੈਂ ਪਹਿਲਾਂ ਵੀ ਗੱਲਾਂ 'ਚ ਤੁਹਾਨੂੰ ਕਿਹਾ ਸੀ ਕਿ ਪਾਵਰ ਬੈਕਅਪ ਬਹੁਤ ਵੱਡੀ ਚੀਜ਼ ਹੈ।
ਜੀ। ਹਰ ਇੱਕ ਬੰਦੇ ਕੋਲ ਆ ਕਿਤੇ ਉਰੇ।
ਕੀ ਪਤਾ ਤੁਸੀਂ ਹੁਣ ਮੈਂ ਚਲੋ ਚਾਹੇ ਮੈਂ ਚਾਹੇ ਕੋਈ ਵੀ ਹੈ, ਚਲੋ ਆਪਾਂ ਤਾਂ ਨਹੀਂ ਰੋਡ ਦੇ ਵਿੱਚ ਬਹਿ ਕੇ ਪੀ ਸਕਦੇ।
ਕਦੇ ਵੀ ਨਹੀਂ।
ਆਪਾਂ ਪੀਵਾਂਗੇ, ਨਾਲ ਹੀ ਕੋਈ ਕਾਲ ਕਰੇਗਾ, ਜਿਪਸੀ ਆ ਜਾਏਗੀ। ਤੁਸੀਂ ਪੀ ਕੇ ਜਾਓ, ਦੇਖਿਓ। ਉਹ ਵੱਖਰੀ ਗੱਲ ਹੈ ਆਪਾਂ ਨਹੀਂ ਪੀਂਦੇ, ਪਰ ਜੇ ਵੱਖਰੀ ਗੱਲ ਹੈ ਆਪਾਂ ਨਹੀਂ ਪੀਂਦੇ, ਪਰ ਫਿਰ ਵੀ ਜੇ ਆਪਾਂ ਕਿਤੇ ਰੋਡ ਦੇ ਵਿੱਚ ਬਹਿ ਕੇ ਐਵੇਂ ਪਾਰਟੀ ਵਾਲਾ ਮਾਹੌਲ ਕ੍ਰੀਏਟ ਕਰੀਏ, ਸਾਨੂੰ ਛੱਡਣਗੇ ਪੁਲਿਸ ਵਾਲੇ?
ਆ ਤਾਂ ਚਲੋ ਪੀਂਦੇ ਹੀ ਨਹੀਂ ਯਾਰ। ਦੇਖੋ ਤੁਸੀਂ ਆਪਣੀ ਕੁਛ ਹੋ ਸਕਦਾ ਉਹਨਾਂ ਨੂੰ ਕਿਸੇ ਚੀਜ਼ ਦੀ ਖੁਸ਼ੀ ਹੋਵੇ, ਠੀਕ ਆ, ਅਸੀਂ ਉਹਨੂੰ ਡਿਨਾਈ ਨਹੀਂ ਕਰਦੇ, ਤੁਹਾਡੀ ਖੁਸ਼ੀ ਆ ਤੁਸੀਂ।
ਹੋ ਸਕਦਾ ਕਿਸੇ ਦਾ ਜਨਮ ਦਿਨ ਹੋਵੇ, ਹੋ ਸਕਦਾ ਕਿਸੇ ਦਾ ਰਿਸ਼ਤਾ ਪੱਕਾ ਹੋਇਆ ਹੋਵੇ, ਪਰ ਇਹਦੇ ਵਿੱਚ ਕੋਈ ਨਾ ਮਤਲਬ ਉਹੀ ਤੁਹਾਡਾ ਕਹਿਣਾ, ਕੋਈ ਨਾ ਕੋਈ ਗਲਤ ਹਾਦਸਾ ਹੋ ਜੇ ਤੇ ਉਹ ਖੁਸ਼ੀ ਤਾਂ ਸਾਰੀ ਵੜ ਜਾਏਗੀ।
ਬਿਲਕੁਲ, ਬਹੁਤ ਜਗ੍ਹਾ ਬਹੁਤ ਪਰਸਨਲ ਥਾਵਾਂ ਨੇ ਜੋ ਸਰਕਾਰ ਵੱਲੋਂ ਵੀ ਚਲਾਈਆਂ ਹੋਈਆਂ ਨੇ, ਠੇਕਿਆਂ 'ਤੇ ਬਹਿ ਜਾਓ ਯਾਰ, ਹਾਤਿਆਂ 'ਤੇ ਬਹਿ ਜਾਓ, ਤੁਸੀਂ ਰੋਡ ਦੇ ਵਿਚਾਲੇ ਖੜ੍ਹ ਕੇ ਕੀ ਅਜ਼ਮਾਇਸ਼ ਕਰਨਾ ਚਾਹੁੰਦੇ ਹੋ, ਮੈਨੂੰ ਬਸ ਇਹੀ ਨਹੀਂ ਪਤਾ। ਠੀਕ ਹੈ, ਦੂਜੀ ਗੱਲ ਉਹਨਾਂ ਨੇ ਚਲੋ ਜੋ ਕਰਨਾ ਸੀ ਕਰਤਾ, ਪੁਲਿਸ, ਮੇਰਾ ਮੇਨ ਮੋਟਿਵ ਆ, ਪੁਲਿਸ ਪ੍ਰਸ਼ਾਸਨ ਕਿੱਥੇ ਆ, ਉਹ ਕੀ ਕਰ ਰਿਹਾ? ਜਸਟ ਆਪਾਂ ਨਾਕੇ ਲਾ ਕੇ ਇੱਕ ਜਗ੍ਹਾ 'ਤੇ ਖੜ੍ਹੇ ਆ, ਤੁਹਾਡਾ ਫਰਜ਼ ਨਹੀਂ ਬਣਦਾ? ਤੁਹਾਡੀ PCR ਕਿੱਥੇ ਆ? I think ਬਹੁਤ ਛੋਟਾ ਸ਼ਹਿਰ ਆ ਟੋਹਾਣਾ, ਬਹੁਤ ਛੋਟਾ ਸ਼ਹਿਰ ਆ।
ਬਹੁਤ ਬਿਲਕੁਲ ਬਿਲਕੁਲ ਬਿਲਕੁਲ।
ਜੇ ਤੁਸੀਂ ਅੱਧੇ ਘੰਟੇ 'ਚ ਵੀ ਇੱਕ ਗੇੜਾ ਰਾਤ ਨੂੰ ਘੰਟੇ ਅੱਧੇ ਘੰਟੇ 'ਚ ਵੀ ਲਾਓ ਨਾ, ਤਾਂ I think 15 minute 'ਚ ਸਾਰਾ ਟੋਹਾਣਾ,
4 ਕਿਲੋਮੀਟਰ ਦਾ ਸ਼ਹਿਰ ਹੈ ਜੀ ਮੇਰੇ ਹਿਸਾਬ ਨਾਲ, 4 ਤੋਂ 5 ਕਿਲੋਮੀਟਰ।
ਠੀਕ ਆ, 10 ਤੋਂ 15 ਮਿੰਟ 'ਚ ਸਾਰਾ ਟੋਹਾਣਾ ਕਵਰ ਹੋ ਜਾਂਦਾ।
ਬਿਲਕੁਲ ਬਿਲਕੁਲ, ਮੇਨ ਮੇਨ ਏਰੀਆ 'ਚ ਚੱਕਰ ਲੱਗ ਜਾਂਦੇ ਨੇ ਵੀ ਜਿੱਥੇ ਇਦਾਂ ਦਾ ਕੋਈ ਮਤਲਬ ਕੰਮ ਕ੍ਰੀਏਟ ਹੋ ਰਿਹਾ।
ਬਿਲਕੁਲ। ਤੇ ਹੁਣ ਇਹ ਚੀਜ਼ਾਂ ਜੇ ਸ਼ਰੇਆਮ ਹੋ ਰਹੀਆਂ ਨੇ ਬਾਈ, ਕੀ ਹੀ ਕਹੀਏ ਤੁਹਾਨੂੰ। ਜੇ ਤੁਸੀਂ ਕਹਿੰਦੇ ਉਹਨਾਂ ਕੋਲ ਪਾਵਰ ਆ, ਤਾਂ ਤੁਸੀਂ ਵਰਦੀ ਪਾਈ ਆ, ਘੱਟੋ ਘੱਟ ਆਪਣੀ ਨਹੀਂ ਆਪਣੀ ਖਾਕੀ ਵਰਦੀ ਤਾਂ ਲਾਜ ਰੱਖੋ। ਉਹਦੇ ਕੋਲ ਵੀ ਬਹੁਤ ਪਾਵਰ ਆ, ਉਹਦੇ ਕੋਲੋਂ ਤਾਂ ਸਾਰੇ ਡਰਦੇ ਨੇ।
ਉਹਦੇ ਕੋਲ ਬਹੁਤ ਪਾਵਰ, ਬਿਲਕੁਲ। ਬਸ ਮੇਰਾ ਮਹਿਕਦੀਪ ਜੀ ਇੱਕੋ ਹੀ ਕਹਿਣਾ ਸੀ ਕਿ ਨਸ਼ਾ ਜੇ ਛੱਡਣਾ ਹੈ ਨਾ, ਉਸ ਤੋਂ ਪਹਿਲਾਂ ਐਜੂਕੇਸ਼ਨ ਹੋਣੀ ਜ਼ਰੂਰੀ ਹੈ। ਤੇ ਜੇ ਐਜੂਕੇਸ਼ਨ ਤੁਸੀਂ ਨਹੀਂ ਲੈ ਪਾ ਰਹੇ, ਕੋਈ ਪੈਸੇ ਦੀ ਦਿੱਕਤ ਹੈ, ਕੋਈ ਮਤਲਬ ਇਦਾਂ ਦੀ ਕੋਈ ਪ੍ਰੋਬਲਮ ਹੈਗੀਆਂ ਨੇ, ਗਵਰਨਮੈਂਟ ਵੱਲੋਂ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਨੇ ਜਿਹਦੇ 'ਚ ਤੁਹਾਡੇ ਪੈਸੇ ਨਹੀਂ ਖਰਚ ਹੁੰਦੇ।
ਬਿਲਕੁਲ।
ਉਹੀ ਹੈ ਕਿ ਪੜ੍ਹਾਈ ਲਿਖਾਈ ਹੋਏਗੀ, ਕੋਈ ਬੰਦਾ ਕੁਝ ਦੱਸੇਗਾ, ਤਾਂ ਕਿ ਜਿਹੜੀ ਚਲੋ ਜੋ ਪੁਰਾਣੇ ਸੀਗੇ ਉਹ ਤਾਂ ਸੀਗੇ, ਪਰ ਜਿਹੜੀ ਆਉਣ ਵਾਲਾ ਯੂਥ ਐਟਲੀਸਟ ਉਹ ਤਾਂ ਬਚਿਆ ਰਹੇ ਨਾ।
ਬਿਲਕੁਲ। ਮੇਰੀ ਵੀ ਸਾਡੇ ਦਰਸ਼ਕਾਂ ਨੂੰ ਇਹੀ ਇੱਕ ਅਪੀਲ ਆ ਕਿ ਭਰਾਵੋ, ਮੇਰੀਆਂ ਭੈਣੋ, ਤੁਹਾਡੇ ਬਜ਼ੁਰਗਾਂ ਨੇ ਬਹੁਤ ਚੀਜ਼ਾਂ ਕੱਢਤੀਆਂ ਜਾਂ ਨਿਕਲ ਗਈ, ਅੱਗੇ ਜ਼ਿੰਦਗੀ ਤੁਹਾਡੀ ਆ, ਤੁਸੀਂ ਉਹਨੂੰ ਕਿਵੇਂ ਬਤੀਤ ਕਰਨਾ ਜਾਂ ਕਿਵੇਂ ਆਪਣੇ ਆਪ ਨੂੰ ਅੱਗੇ ਲੈ ਕੇ ਆਉਣਾ। ਜਦੋਂ ਤੁਸੀਂ ਇੱਕ ਉਹ ਚੀਜ਼ ਨੂੰ ਹੀ ਲੈ ਕੇ ਅੱਗੇ ਵਧਣਾ ਕਿ ਹਾਂਜੀ ਹੁੱਕਾ ਬੀੜੀ ਸਾਡਾ ਸਟੇਟਸ ਸਿੰਬਲ ਆ, ਜਾਂ ਫਿਰ ਜਿਹੜੀਆਂ ਚੀਜ਼ਾਂ ਕਰਕੇ ਅਸਲ ਇੰਟਰਨੈਸ਼ਨਲ ਲੈਵਲ 'ਤੇ ਵੀ ਹਰਿਆਣੇ ਨੂੰ ਜਾਣਿਆ ਜਾਂਦਾ ਨਾ, ਉਹਦੀਆਂ ਗੇਮਸ ਕਰਕੇ, ਉਹਦੇ ਪਲੇਅਰਸ ਕਰਕੇ ਜਾਂ ਉਹਦੀ ਐਜੂਕੇਸ਼ਨ ਕਰਕੇ ਜਾਂ ਉੱਦਾਂ ਅੱਗੇ ਲੈ ਕੇ ਆਉਣਾ। ਸਾਡਾ ਆਮ ਲੋਕਾਂ ਨੂੰ ਅਤੇ ਪੁਲਿਸ ਪ੍ਰਸ਼ਾਸਨ ਨੂੰ ਇੱਕ ਹੀ ਅਪੀਲ, ਕਿਰਪਾ ਕਰਕੇ ਥੋੜ੍ਹਾ ਧਿਆਨ ਦਿਓ ਤਾਂ ਜੋ ਅਸੀਂ ਆਪਣੇ ਦੇ ਨਾਲ ਨਾਲ ਆਪਣੀ ਜ਼ਿੰਦਗੀ ਤਾਂ ਸਵਾਰੀਏ, ਨਾਲ ਨਾਲ ਕਿਸੇ ਹੋਰ ਦੀ ਵੀ ਸਵਾਰ ਸਕੀਏ। ਧੰਨਵਾਦ।